ਸ੍ਰੀ ਅਕਾਲ ਸਾਹਿਬ ਦੀ ਸਿਰਜਣਾ ਦੇ ਪਿੱਛੇ ਇਹ ਵਿਚਾਰਧਾਰਾ ਜੋ ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਕਰਤੀ ਸੀ ਕਿ ਰਾਜੇ ਨੂੰ ਪਰਖੋ, ਰਾਜੇ ਦਾ ਵਿਵਹਾਰ ਕੀ ਹੈ, ਉਹਦੀ ਸੋਚ ਕੀ, ਉਹਦੀ ਵਿਚਾਰਧਾਰਾ ਕੀ ਹੈ। ਕਿਉਂਕਿ ਸਿਆਸਤਦਾਨ ਕਰਦੇ ਕੁਝ ਹੋਰ ਨੇ, ਬੋਲਦੇ ਕੁਝ ਹੋਰ ਨੇ, ਦਿਖਾਉਂਦੇ ਕੁਝ ਹੋਰ ਨੇ। ਰਾਜੇ ਸੀ ਮੁਕੱਦਮ ਕੁੱਤੇ, ਉਹਨਾਂ ਦੀਆਂ ਬਿਰਤੀਆਂ ਜਦੋਂ ਧਰਮ ਤੋਂ ਦੂਰ ਹੋਣਗੇ, ਉਹਨਾਂ ਦਾ ਰਾਜ ਭਾਗ ਕੈਸਾ ਹੋਵੇਗਾ, ਕਿਸ ਕਿਸਮ ਦੀ ਵਿਚਾਰਧਾਰਾ ਦੇ ਨਾਲ ਉਹ ਰਾਜ ਚਲਾਉਂਦੇ ਨੇ। ਤੁਸੀਂ ਕਿੰਨੇ ਮਰਜ਼ੀ ਧਰਮ ਕਰਮ ਕਰ ਲਓ, ਜੇ ਤੁਹਾਡੀ ਇੱਜ਼ਤ ਨਹੀਂ, ਤੁਹਾਡੇ ਕੋਲ ਅਣਖ ਨਹੀਂ ਬਚੀ। ਰਾਜਗੱਦੀ ਤੇ ਬੈਠੇ ਬੰਦੇ ਨੂੰ ਮਜਬੂਰ ਕਰ ਦੇਣ ਵੀ ਤੁਸੀਂ ਆਹ ਹੀ ਨੀਤੀ ਅਪਣਾਉਣੀ ਆ, ਸਾਡੇ ਧਰਮ ਨੂੰ ਲਾਗੂ ਕਰਨਾ ਸਾਰੇ ਲੋਕਾਂ ਦੇ ਉੱਤੇ, ਫਿਰ ਉਹਦੇ ਚੋਂ ਜਹਾਂਗੀਰ ਤੇ ਔਰੰਗਜ਼ੇਬ ਨਿਕਲਦੇ ਨੇ। ਲੇਕਿਨ ਸਾਡੇ ਵਿੱਚ ਗੁਰੂ ਸਾਹਿਬ ਨੇ ਇੱਕ ਇਹਨੂੰ ਬੈਲੈਂਸ ਬਣਾ ਕੇ ਰੱਖਿਆ ਹੈਗਾ, ਦੋਹਾਂ ਨੇ ਇਕੱਠਿਆਂ ਨੇ ਤੁਰਨਾ। 1999 'ਚ ਕੀ ਆ, ਭਾਈ ਰਣਜੀਤ ਸਿੰਘ ਕਹਿ ਰਿਹਾ ਵੀ ਏਕਤਾ ਬਣਾ ਕੇ ਰੱਖੋ, ਖਾਲਸੇ ਦੀ 300 ਸਾਲਾ ਸਾਜਨਾ ਆ ਰਹੀ ਹੈ। ਹੁਣ ਕੀ ਕਹਿ ਰਹੇ ਨੇ? ਹੁਣ ਦੂਜਾ ਬਹਾਨਾ ਬਣਾ ਲਿਆ, ਉਹੀ ਧਿਰ ਆ ਕਾਬਜ, ਹੁਣ ਦੂਜੇ ਪਾਸੇ ਨੂੰ ਚੱਲ ਰਹੇ, ਇਹ ਅਯੋਗ ਸਿੱਧ ਹੋ ਰਹੇ ਨੇ। ਜੇ ਉਹਨਾਂ ਨੇ ਥੋੜੀ ਜਿਹੀ ਗੱਲ ਕਰਤੀ ਵੀ ਅਕਾਲ ਤਖਤ ਆਪਣੀ ਅਗਵਾਈ ਦੇ ਰਿਹਾ ਸਿੱਖਾਂ ਦੀ ਪਾਰਟੀ ਨੂੰ ਖੜੀ ਕਰਨ ਵਾਸਤੇ, ਉਹ ਸਾਨੂੰ ਪ੍ਰਵਾਨ ਨਹੀਂ। ਗੱਲ ਸ਼ੁਰੂ ਕਰਦੇ ਹਾਂ ਗੁਰੂ ਨਾਨਕ ਸਾਹਿਬ ਤੋਂ। ਉਹਨਾਂ ਦਾ ਜੀਵਨ 1469 ਤੋਂ 1539, 70 ਸਾਲ ਦਾ ਟਾਈਮ। ਇਹਦੇ ਵਿੱਚ ਉਹਨਾਂ ਨੇ ਪੰਜ ਰਾਜੇ ਦੇਖੇ ਆਪਣੇ ਟਾਈਮ ਦੇ ਵਿੱਚ। ਸਭ ਤੋਂ ਪਹਿਲਾ ਜਿਹੜਾ ਸੀ ਬਹਿਲੋਲ ਲੋਧੀ, 1451 ਤੋਂ ਲੈ ਕੇ 1499 ਤੱਕ, ਤੇ ਅੱਗੇ 1499 ਤੋਂ ਸਿਕੰਦਰ ਲੋਧੀ ਆ ਗਿਆ, ਜੋ 1517 ਤੱਕ ਰਿਹਾ। 1517 ਤੋਂ ਇਬਰਾਹਿਮ ਲੋਧੀ 1525, ਤੇ ਅੱਗੇ 1526 ਤੋਂ ਬਾਬਰ ਆਇਆ, 30 ਤੱਕ ਰਿਹਾ, ਤੇ ਅੱਗੇ ਉਹਦਾ ਪੁੱਤਰ ਹਮਾਯੂ। ਇਹ ਪੰਜ ਰਾਜੇ ਗੁਰੂ ਸਾਹਿਬ ਨੇ ਦੇਖੇ ਤੇ ਉਹ ਰਾਜ ਭਾਗ ਜਿਸ ਕਿਸਮ ਦਾ ਗੁਰੂ ਸਾਹਿਬ ਨੇ ਅਨੁਭਵ ਕੀਤਾ ਇਹਨਾਂ ਰਾਜਿਆਂ ਦੇ ਅਧੀਨ, ਤੇ ਉਹਨਾਂ ਨੇ ਫਿਰ ਨਿਚੋੜ ਕੱਢਿਆ ਜੋ ਉਹਨਾਂ ਦੀ ਬਾਣੀ ਵਿੱਚ ਮਿਲਦਾ। ਕੀ ਆਖਿਆ ਗੁਰੂ ਸਾਹਿਬ ਨੇ? ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਉੱਡ ਰਿਹਾ। ਇਹ ਦਸ਼ਾ ਹਮੇਸ਼ਾ ਵਾਪਰਦੀ ਹੈ ਜਦੋਂ ਰਾਜਾ ਧਰਮ ਤੋਂ ਦੂਰ ਚਲਿਆ ਜਾਵੇ। ਧਰਮ ਚਲਿਆ ਗਿਆ ਰਾਜੇ ਦੀ ਜੀਵਨ ਵਿੱਚੋਂ, ਰਾਜੇ ਦੀ ਸੋਚ ਵਿੱਚੋਂ, ਵਿਚਾਰਧਾਰਾ ਵਿੱਚੋਂ, ਤੇ ਫਿਰ ਗੁਰੂ ਸਾਹਿਬ ਦਾ ਜੋ ਨਿਰਣਾ ਕੀਤਾ ਹੋਇਆ ਹੈਗਾ, ਉਹ ਉਸ ਰਾਜੇ ਨੂੰ ਕਸਾਈ ਦੇ ਤੁਲ ਜਿਹੜੀ ਹੈਗੀ ਆ ਤੁਲਨਾ ਦਿੱਤੀ ਹੋਈ ਆ। ਤੇ ਨਾਲ ਦੀ ਨਾਲ ਜ਼ਿਆਦਾ ਪ੍ਰਮਾਣ ਨਹੀਂ ਲਵਾਂਗੇ, ਉਹਨਾਂ ਦੀ ਬਾਣੀ ਵਿੱਚ ਹੋਰ ਬਹੁਤ ਸਾਰੇ ਨੇ।
ਤੇ ਉਹਦੇ ਵਿੱਚ ਰਾਜੇ ਸੀ, ਮੁਕੱਦਮ ਕੁੱਤੇ। ਉਹਨਾਂ ਦੀਆਂ ਬਿਰਤੀਆਂ ਜਦੋਂ ਧਰਮ ਤੋਂ ਦੂਰ ਹੋਣਗੇ, ਉਹਨਾਂ ਦਾ ਰਾਜ ਭਾਗ ਕੈਸਾ ਹੋਵੇਗਾ, ਕਿਸ ਕਿਸਮ ਦੀ ਵਿਚਾਰਧਾਰਾ ਦੇ ਨਾਲ ਉਹ ਰਾਜ ਚਲਾਉਂਦੇ ਨੇ, ਉਹ ਗੁਰੂ ਸਾਹਿਬ ਨੇ ਨਿਰਣੇ ਕਰਕੇ ਦੱਸਤੇ। ਤੇ ਨਾਲ ਫਿਰ ਗੁਰੂ ਸਾਹਿਬ ਦਾ ਇਹ ਵੀ ਬਚਨ ਆ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇਸ ਪੱਧਰ ਤੇ ਜਾ ਕੇ ਗੁਰੂ ਸਾਹਿਬ ਜੀ ਨੇ ਕੁਝ ਸਾਡੇ ਵਾਸਤੇ ਪੂਰਨੇ ਪਾਏ ਨੇ। ਪਤ ਬਿਨ ਪੂਜਾ, ਤੁਸੀਂ ਕਿੰਨੇ ਮਰਜ਼ੀ ਧਰਮ ਕਰਮ ਕਰ ਲਓ, ਜੇ ਤੁਹਾਡੀ ਇੱਜ਼ਤ ਨਹੀਂ, ਤੁਹਾਡੇ ਕੋਲ ਅਣਖ ਨਹੀਂ ਬਚੀ, ਤੇ ਤੁਹਾਡੀ ਉਹ ਪੂਜਾ ਪਾਠ ਕੀਤੇ ਹੋਏ ਸਭ ਬੇਅਰਥ ਨੇ, ਨਿਅਰਥ ਨੇ। ਗੁਰੂ ਸਾਹਿਬ ਆਖਦੇ ਨੇ, ਪਤ ਬਿਨ ਪੂਜਾ ਸਤ ਬਿਨ ਸੰਜਮ, ਜਤ ਬਿਨ ਕਾਹੇ ਜਨੇਊ। ਇਹ ਪ੍ਰਤੀਕ ਨੇ ਕੁਝ ਚੰਗੇ ਆਦਰਸ਼ਾਂ ਦੇ, ਕੁਝ ਚੰਗੇ ਗੁਣਾਂ ਦੇ। ਜੇ ਸਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ, ਅਸੀਂ ਬਾਕੀ ਕਰੀ ਜਾ ਰਹੇ ਹਾਂ ਰਸਮੀ ਤੌਰ ਤੇ, ਤਾਂ ਫੇਰ ਗੁਰੂ ਸਾਹਿਬ ਨੇ ਆਖਿਆ ਵੀ ਨਹੀਂ, ਇਹ ਵਿਅਰਥ ਨੇ, ਤੁਸੀਂ ਰਸਮਾਂ ਰੀਤਾਂ 'ਚ ਫਸੇ ਹੋਏ ਹੋ। ਤੇ ਇਹਦੇ ਵਿੱਚ ਫਿਰ ਇਹ ਵਿਚਾਰ ਅੱਗੇ ਜਾ ਕੇ ਜਿਹੜੀ ਸਾਡੀ ਸਿਧਾਂਤ ਸੀ, ਗੁਰੂ ਨਾਨਕ ਸਾਹਿਬ ਨੇ ਆਰੰਭ ਕੀਤਾ, ਇਹਨਾਂ ਵਿਚਾਰਾਂ ਵਿੱਚੋਂ, ਇਹਨਾਂ ਸਿਧਾਂਤਾਂ ਵਿੱਚੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਸੀ। ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਦੇ ਪਿੱਛੇ ਇਹ ਵਿਚਾਰਧਾਰਾ ਜੋ ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਕਰਤੀ ਸੀ ਕਿ ਰਾਜੇ ਨੂੰ ਪਰਖੋ, ਰਾਜੇ ਦਾ ਵਿਵਹਾਰ ਕੀ ਹੈ, ਉਹਦੀ ਸੋਚ ਕੀ ਹੈ, ਉਹਦੀ ਵਿਚਾਰਧਾਰਾ ਕੀ ਹੈ। ਕਿਉਂਕਿ ਸਿਆਸਤਦਾਨ ਕਰਦੇ ਕੁਝ ਹੋਰ ਨੇ, ਬੋਲਦੇ ਕੁਝ ਹੋਰ ਨੇ, ਦਿਖਾਉਂਦੇ ਕੁਝ ਹੋਰ ਨੇ, ਤੇ ਸਾਡੇ ਕੋਲੇ ਪੈਮਾਨਾ ਗੁਰੂ ਸਾਹਿਬ ਨੇ ਰੱਖਤਾ ਹੋਇਆ ਵੀ ਕੰਮ ਕੀ ਕਰਦੇ ਨੇ। ਅੱਜ ਜੇ ਸਾਡੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੀ ਗੱਲ ਵੀ ਕਰੀਏ, ਕਹਿੰਦੇ ਸਾਰੀ ਜਿਹੜੀ ਇੰਡਸਟਰੀ ਆ ਚੱਕ ਕੇ ਵੱਡੀ ਪਹੁੰਚ ਗਈ। ਕਿਉਂ ਚਲ ਗਈ? 2003 ਦੇ ਵਿੱਚ ਬੀਜੇਪੀ ਦੀ ਸਰਕਾਰ ਆ ਸੈਂਟਰ ਦੇ ਵਿੱਚ। ਸਾਡਾ ਵੀ ਉਹ ਮੁੱਢਲੇ ਜਿਹੇ ਦੌਰ ਦੀਆਂ ਗੱਲਾਂ ਨੇ, ਅਜੇ ਉਹਨਾਂ ਦੇ ਪੈਰ ਨਹੀਂ ਜੰਮੇ ਹੋਏ। ਉਹਨਾਂ ਨੂੰ ਬਹੁਤ ਲੋੜ ਸੀ ਉਸ ਵੇਲੇ ਹਰ ਇੱਕ ਪੋਲੀਟੀਕਲ ਬੰਦੇ ਦੀ, ਹਰ ਇੱਕ ਐਮਪੀ ਦੀ ਲੋੜ ਸੀ। ਇੱਕ ਇੱਕ ਐਮਪੀ ਤੇ ਵੀ ਸਰਕਾਰ ਟੁੱਟੀ ਉਹਨਾਂ ਦੀ। 2003 ਦੇ ਵਿੱਚ ਐਲਾਨ ਹੋਇਆ ਵੀ ਹਿਮਾਚਲ ਨੂੰ ਤੇ ਨਾਲ ਦੇ ਜਿਹੜੇ ਪਹਾੜੀ ਰਾਜ ਨੇ, ਉਹਨਾਂ ਨੂੰ ਸਾਰਿਆਂ ਨੂੰ ਮਿਲ ਜਾਣਗੇ, ਛੋਟ ਦੇ ਦਿੱਤੀ ਟੈਕਸ ਦੀ, ਸਾਰੀ ਸਾਰੀ ਇੰਡਸਟਰੀ ਉੱਥੇ ਪਹੁੰਚ ਗਈ। ਪੰਜਾਬ 'ਚ ਸਰਕਾਰ ਕਿਹਦੀ ਸੀ?
ਅੱਜ ਜੇ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਸਾਰੀ ਇੰਡਸਟਰੀ ਉੱਥੇ ਪਹੁੰਚ ਗਈ। ਤੁਸੀਂ ਹੈਰਾਨ ਹੋਵੋਗੇ, ਉਹਨੂੰ ਸੜਕ ਕਿਹਨੇ ਬਣਾ ਕੇ ਦਿੱਤੀ? ਉੱਥੇ ਤਾਂ ਰਸਤਾ ਹੀ ਨਹੀਂ ਸੀ ਕੋਈ ਜਾ ਰਿਹਾ। ਉਹ ਅਨੁਰਾਗ ਠਾਕੁਰ ਦਾ ਤੁਸੀਂ ਬਿਆਨ ਸੁਣ ਲਿਓ, ਜਿੱਦਣ ਬਾਦਲ ਸਾਹਿਬ ਚੜ੍ਹਾਈ ਕੀਤੀ ਸੀ, ਉਹ ਬੋਲਿਆ ਸੀ, ਕਹਿੰਦਾ ਮੇਰੇ ਪਿਤਾ ਜੀ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਇੱਧਰ ਨੂੰ ਸੜਕ ਨਹੀਂ ਕੋਈ ਜਾਂਦੀ ਜੀ, ਇੰਡਸਟਰੀ ਬਣਾ ਲਈ ਜਾਂ ਕੋਈ ਸੜਕ ਹੀ ਬਣਾ ਦਿਓ। ਕਹਿੰਦੇ ਹੁਣ ਬਣਾ ਦਿੰਦੇ ਆ। ਮੈਂ ਸਿਰਫ ਇੱਕ ਇਸ਼ਾਰਾ ਕਰਨਾ ਸੀ ਕਿ ਜੋ ਕੁਝ ਹੋ ਰਿਹਾ ਹੁੰਦਾ ਉਹਦੇ ਨਤੀਜੇ ਸਾਨੂੰ ਬਾਅਦ 'ਚ ਭੁਗਤਣੇ ਪੈਂਦੇ ਨੇ ਤੇ ਅੱਜ ਅਸੀਂ ਉਹ ਦੇਖ ਰਹੇ ਹਾਂ। ਲੇਕਿਨ ਜਦੋਂ ਸਰਕਾਰ ਬਦਲ ਗਈ ਤੇ 12-13 'ਚ ਜਾ ਕੇ ਅਸੀਂ ਫੇਰ ਕਹਿਣ ਲੱਗ ਪਏ ਤਾਂ ਬੜੀ ਮਾੜੀ ਗੱਲ ਕਰਤੀ ਵੀ ਉਹਨਾਂ ਨੂੰ ਕਿਉਂ ਟੈਕਸ ਵਧਾ ਦਿੱਤੇ, ਛੋਟ ਕਿਉਂ ਦੇ ਦਿੱਤੀ ਹੋਈ ਆ। ਇਹ ਦੋਗਲਾ ਕਿਰਦਾਰ, ਪਹਿਲਾਂ ਆਪ ਲਾਗੂ ਕਰਾਉਣੀ ਉਹ ਚੀਜ਼, ਆਪ ਉਹਦੇ ਭਾਗੀਵਾਲ ਬਣਨਾ, ਚੁੱਪ ਕਰ ਜਾਣਾ, ਅਣਡਿੱਠ ਕਰ ਦੇਣਾ। ਤੇ ਇਹ ਗੁਰੂ ਸਾਹਿਬ ਦੀ ਜਿਹੜੀ ਵਿਚਾਰਧਾਰਾ ਸੀ ਕਿ ਜੇ ਜੀਵੇ ਪਤ ਲੱਥੀ ਜਾਏ ਤੇ ਉਹ ਨਹੀਂ, ਤੇ ਇਹਦੇ ਵਿੱਚੋਂ ਅਕਾਲ ਤਖਤ ਸਾਹਿਬ ਉਹਨਾਂ ਨੇ ਕੱਢਿਆ ਸੀ ਛੇਵੇਂ ਪਾਤਸ਼ਾਹ ਨੇ ਜਾ ਕੇ, ਤੇ ਕਿਉਂ ਬਣਿਆ? ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ, ਸਿੱਖ ਕੌਮ ਤੇ ਇੱਕ ਵੱਡਾ ਸੰਕਟ, ਕਿਉਂਕਿ ਹਕੂਮਤ ਦਾ ਜਿਹੜਾ ਬਾਦਸ਼ਾਹ ਹੈ ਉਹ ਕੈਸੀ ਸੋਚ ਰੱਖਦਾ, ਦੁਕਾਨੇ ਬਾਤਲ। ਗੁਰੂ ਨਾਨਕ ਦੀ ਚਲਾਈ ਹੋਈ ਲਹਿਰ ਨੂੰ ਉਹ ਝੂਠ ਦੀ ਦੁਕਾਨ ਆਖਦਾ। ਉਹ ਕਹਿੰਦਾ ਬਹੁਤ ਦੇਰ ਤੋਂ ਮੇਰੇ ਮਨ ਦੇ ਵਿੱਚ ਇਸੀ ਵਿਚਾਰ ਆ ਰਿਹਾ ਕਿ ਇਸ ਦੁਕਾਨ ਨੂੰ, ਝੂਠ ਦੀ ਦੁਕਾਨ ਨੂੰ ਮੈਂ ਬੰਦ ਕਰਾ ਦੇਵਾਂ, ਕਿਉਂਕਿ ਉੱਥੇ ਸੱਚ ਦੀ ਆਵਾਜ਼ ਉੱਠ ਰਹੀ ਸੀ, ਸੱਚ ਸੁਣਾਈ ਸੀ, ਸੱਚ ਕੀ ਵੇਲੇ ਦੀ ਗੱਲ ਚੱਲ ਰਹੀ ਸੀ। ਤੇ ਆਗੂ ਦੀ ਚੋਣ ਬੜੀ ਪਰਖ ਤੋਂ ਬਾਅਦ ਹੁੰਦੀ ਰਹੀ। ਨਤੀਜਾ ਕੀ ਨਿਕਲਿਆ ਸੀ? ਭਾਈ ਗੁਰਦਾਸ ਜੀ ਲਿਖਦੇ ਨੇ, ਪੰਜਾਬੇ ਗੁਰ ਕੀ ਵਡਿਆਈ ਪੰਜਵੇਂ ਪਾਤਸ਼ਾਹ ਤੱਕ ਪੂਰੇ ਪੰਜਾਬ ਦੇ ਵਿੱਚ ਸਿੱਖ ਧਰਮ ਦਾ ਬੋਲਬਾਲਾ ਹੋ ਗਿਆ। ਸਰਕਾਰ ਕਿਹਦੀ ਸੀ? ਸਰਕਾਰ ਮੁਗਲਾਂ ਦੀ ਹੈ। ਹਿੰਦੁਸਤਾਨ ਦਾ ਕੋਈ ਸ਼ਹਿਰ ਨਹੀਂ ਜਿੱਥੇ ਸਿੱਖਾਂ ਦੀਆਂ ਬਸਤੀਆਂ ਨਾ ਹੋਣ। ਦੂਰ ਦੂਰ ਤੱਕ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਹੋ ਗਿਆ, ਬੜੀਆਂ ਡੂੰਘੀਆਂ ਜੜ੍ਹਾਂ ਲੱਗ ਗਈਆਂ। ਇਸ ਕਰਕੇ ਹੀ ਜਹਾਂਗੀਰ ਆਖਦਾ ਝੂਠ ਦੀ ਦੁਕਾਨ ਨੂੰ ਮੈਂ ਬੰਦ ਕਰਾਉਣਾ ਚਾਹੁੰਦਾ। ਉਹਨੇ ਕੋਸ਼ਿਸ਼ ਕੀਤੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਕੇ ਕਿ ਮੈਂ ਬੰਦ ਕਰਾ ਦਾਂ, ਬੰਦ ਨਹੀਂ ਹੋਈ। ਜੋ ਗੁਰੂ ਨਾਨਕ ਸਾਹਿਬ ਨੇ ਵਿਚਾਰਧਾਰਾ ਰੱਖੀ ਸੀ ਉਹਦੇ ਵਿੱਚੋਂ ਮੀਰੀ ਪੀਰੀ ਲਗਾਤਾਰ ਚੱਲਦੀ ਸੀ, ਕਿਉਂਕਿ ਕਬ ਕਲ ਸੁਜਸ ਗਾਵੋ ਗੁਰੂ ਨਾਨਕ ਜਿਨ ਮਾਣਿਓ। ਰਾਜਯੋਗ ਦੀ ਗੱਲ ਸੀ ਇੱਥੇ ਤੁਰੀ ਹੋਈ। ਰਹਿਣਾ ਸੰਸਾਰ 'ਚ ਆ, ਲੇਕਿਨ ਆਦਰਸ਼, ਸਿਧਾਂਤ, ਵਿਚਾਰਧਾਰਾ ਨਾਲ ਕੋਈ ਸਮਝੌਤਾ ਨਹੀਂ ਹੋਏਗਾ। ਤੇ ਪੈਰ ਲੱਗਦੇ ਗਏ ਤੇ ਅੱਗੇ ਲੰਬਾ ਇਤਿਹਾਸ। 18ਵੀਂ ਸਦੀ ਆਈ, ਬਾਬਾ ਬੰਦਾ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਸੀ 50 ਸਾਲ ਜਿਹੜੇ ਨੇ, ਜਿਹੜੀ ਅੱਜ ਅਸੀਂ ਅਰਦਾਸ ਪੜ੍ਹਦੇ ਹਾਂ ਨਾ ਰੋਜ਼, ਉਹ 50 ਸਾਲ ਦਾ ਇਤਿਹਾਸ ਆ ਉਸਦਾ।
ਜਿਨ੍ਹਾਂ ਨੇ ਲਗਾਤਾਰ ਲਗਾਤਾਰ ਜਿਹੜਾ ਸੀ ਸੰਘਰਸ਼ ਕਰਕੇ, ਜੰਗਲਾਂ ਵਿੱਚ ਰਹਿ ਕੇ, ਘਰ-ਬਾਰ ਤਿਆਗ ਕੇ, ਵਿਚਾਰਧਾਰਾ ਨਹੀਂ ਛੱਡੀ, ਸਿਧਾਂਤ ਨਹੀਂ ਛੱਡੇ ਤੇ ਫਿਰ ਭੂਰਿਆਂ ਵਾਲੇ ਰਾਜੇ ਕੀਤੇ। ਤੁਹਾਡੇ ਕੋਲ ਕੁਛ ਵੀ ਨਹੀਂ ਸੀ, ਸਿੱਖਾਂ ਕੋਲ ਕੁਛ ਨਹੀਂ ਸਰਕਾਰ ਦੇ ਮੁਕਾਬਲੇ 'ਚ, ਲੇਕਿਨ ਉਹ ਰਾਜ ਭਾਗ ਦੇ ਮਾਲਕ ਬਣੇ। ਇਸ ਚੀਜ਼ ਨਾਲ ਜੁੜ ਕੇ, ਗੁਰੂ ਦੇ ਦਿੱਤੇ ਸਿਧਾਂਤਾਂ ਨਾਲ ਜੁੜ ਕੇ, ਗੁਰੂ ਦੱਸੀ ਵਿਚਾਰਧਾਰਾ ਨਾਲ ਜੁੜ ਕੇ ਤੇ ਉੱਥੇ ਗੁਰਮਤਾ ਤੇ ਸਰਬੱਤ ਖਾਲਸਾ ਹੋਇਆ ਤੇ ਇਤਿਹਾਸ ਬਦਲਤਾ ਗਿਆ। ਅਕਾਲ ਤਖਤ ਸਾਹਿਬ ਨੇ ਇਤਿਹਾਸ ਬਦਲਤਾ ਹਿੰਦੁਸਤਾਨ ਦਾ, ਨਕਸ਼ੇ ਬਦਲਤੇ ਨੇ। ਕਸੂਰ ਫਤਿਹ ਕਰਨਾ ਇੱਥੇ ਫੈਸਲਾ ਹੁੰਦਾ ਅਕਾਲ ਤਖਤ ਸਾਹਿਬ ਤੇ, ਲਾਹੌਰ ਤੇ ਕਬਜ਼ਾ ਕਰਨਾ 1765 ਦੇ ਵਿੱਚ, ਗੁਰਮਤਾ ਇੱਥੇ ਹੋ ਰਿਹਾ ਅਕਾਲ ਤਖਤ ਸਾਹਿਬ ਤੇ। ਅੱਜ ਕਹਿੰਦੇ ਨਾ ਰਾਜਸੀ ਗੱਲਾਂ ਨਹੀਂ ਹੋ ਸਕਦੀਆਂ, ਲੇਕਿਨ ਅਕਾਲ ਤਖਤ ਸਾਹਿਬ ਆਪਣੇ ਮੁੱਢਲੇ ਦੌਰ ਤੋਂ ਜਿਹੜਾ ਹੈ ਇਸ ਪਾਸੇ ਜਿਹੜਾ ਚੱਲਦਾ ਆ ਰਿਹਾ। ਤੇ ਪੰਜਾਬ ਦੇ ਵਿੱਚ ਇਹ ਵੱਡਾ ਰਾਜ ਸ੍ਰੀ ਜਿਹੜਾ ਖਾਲਸਾ ਜੀ ਦਾ ਸਥਾਪਿਤ ਹੋਇਆ ਸੀ ਰਣਜੀਤ ਸਿੰਘ ਦੀ ਅਗਵਾਈ ਵਿੱਚ, ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਇਆ। ਮੀਰੀ ਪੀਰੀ ਚੈੱਕ ਐਂਡ ਬੈਲੈਂਸ ਆ। ਜੇ ਧਰਮ ਦੇ ਵਿੱਚ ਰਾਜਨੀਤੀ ਜ਼ਿਆਦਾ ਦਖਲਅੰਦਾਜ਼ੀ ਕਰੇਗੀ ਫਿਰ ਵੀ ਗੜਬੜ ਆ, ਉਹ ਆਪਾਂ ਦੇਖ ਰਹੇ ਹਾਂ। ਤੇ ਦੂਜੇ ਪਾਸੇ ਧਰਮ ਵੀ ਜੇ ਰਾਜਨੀਤੀ ਵਿੱਚ ਜ਼ਿਆਦਾ ਦਖਲਅੰਦਾਜ਼ੀ ਕਰੇਗਾ ਤੇ ਉਹਦੇ ਵਿੱਚੋਂ ਔਰੰਗਜ਼ੇਬ ਨਿਕਲਦਾ, ਉਹਦੇ ਵਿੱਚੋਂ ਜਹਾਂਗੀਰ ਨਿਕਲਦਾ। ਜਦੋਂ ਧਰਮ ਵਾਲੇ ਬੰਦੇ ਰਾਜਗੱਦੀ ਤੇ ਬੈਠੇ ਬੰਦੇ ਨੂੰ ਮਜਬੂਰ ਕਰ ਦੇਣ ਵੀ ਤੁਸੀਂ ਆਹ ਹੀ ਨੀਤੀ ਅਪਣਾਉਣੀ ਆ, ਸਾਡੇ ਧਰਮ ਨੂੰ ਲਾਗੂ ਕਰਨਾ ਸਾਰੇ ਲੋਕਾਂ ਦੇ ਉੱਤੇ, ਫਿਰ ਉਹਦੇ ਵਿੱਚੋਂ ਜਹਾਂਗੀਰ ਤੇ ਔਰੰਗਜ਼ੇਬ ਨਿਕਲਦੇ ਨੇ। ਲੇਕਿਨ ਸਾਡੇ ਵਿੱਚ ਗੁਰੂ ਸਾਹਿਬ ਨੇ ਇੱਕ ਇਹਨੂੰ ਬੈਲੈਂਸ ਬਣਾ ਕੇ ਰੱਖਿਆ ਹੈਗਾ, ਦੋਹਾਂ ਨੇ ਇਕੱਠਿਆਂ ਨੇ ਤੁਰਨਾ, ਬਰਾਬਰ ਤੁਰਨਾ, ਇੱਕ ਦੂਜੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ, ਸੇਧ ਲੈ ਕੇ ਤੁਰਨਾ। ਤੇ ਅਕਾਲ ਤਖਤ ਸਾਹਿਬ ਨੇ ਸਦਾ ਜਿਹੜੀ ਸੀ ਆਪਣੀ ਭੂਮਿਕਾ ਨਿਭਾਈ। ਅਕਾਲੀ ਫੂਲਾ ਸਿੰਘ ਨੇ ਉਸ ਸਮੇਂ ਦੇ ਬਹੁਤ ਹੀ ਬਹੁਤ ਹੀ ਤਾਕਤਵਰ ਉਸ ਰਾਜੇ ਨੂੰ, ਮਹਾਰਾਜਾ ਰਣਜੀਤ ਸਿੰਘ ਨੂੰ ਸੱਦ ਕੇ ਤਲਬ ਕਰ ਲਿਆ ਸੀ। ਕਾਹਦੇ ਵਾਸਤੇ? ਜਦੋਂ ਲੱਗਿਆ ਸਿੱਖ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ ਸਾਡੇ ਬਾਦਸ਼ਾਹ ਵੱਲੋਂ, ਜਿਹੜਾ ਖਾਲਸਾ ਜੀ ਦੇ ਨਾਂ ਥੱਲੇ ਸਰਕਾਰ ਚਲਾ ਰਿਹਾ, ਸਰਕਾਰ ਇਹ ਖਾਲਸਾ, ਉਹਦਾ ਮੁਖੀ ਸਿੱਖ ਧਰਮ ਦੇ ਸਿਧਾਂਤਾਂ ਤੋਂ ਦੂਰ ਜਾ ਰਿਹਾ, ਉਹਨੂੰ ਸੱਦ ਲਿਆ ਗਿਆ। ਕਾਹਦੇ ਵਾਸਤੇ? ਕਿ ਉਹਨੂੰ ਸਿੱਧਾ ਰੱਖਣਾ, ਸਿਧਾਂਤਾਂ ਨੂੰ ਯਾਦ ਕਰਾਉਣਾ, ਸਿੱਖ ਵਿਚਾਰਧਾਰਾ ਨੂੰ ਯਾਦ ਕਰਾਉਣ ਵਾਸਤੇ ਜਿਹੜਾ ਸੀ। ਤੇ 2 ਦਸੰਬਰ ਨੂੰ ਵੀ ਇਹੀ ਹੁਕਮਨਾਮਾ ਹੋਇਆ ਸੀ। ਜਿਹੜੇ ਸਿਆਸਤ ਕੁਰਾਹੇ ਪੈ ਚੁੱਕੀ ਸੀ, ਉਹਨੂੰ ਸਿੱਧੇ ਰਸਤੇ ਤੇ ਲਿਆਉਣ ਵਾਸਤੇ, ਸਿੱਖ ਵਿਚਾਰਧਾਰਾ ਦੇ ਜਿਹੜੀ ਸੀ ਹਾਣੀ ਬਣਾਉਣ ਵਾਸਤੇ ਦੁਬਾਰਾ ਇੱਕ ਹੁਕਮਨਾਮਾ ਹੋਇਆ। ਸੰਗਤਾਂ ਨੇ ਭਰਪੂਰ ਹੁੰਗਾਰਾ ਭਰਿਆ, ਲਗਭਗ ਵਿਸ਼ਵ ਭਰ ਦੇ ਸਾਰੇ ਸਿੱਖਾਂ ਨੇ ਉਸ ਹੁਕਮਨਾਮੇ ਨੂੰ ਮੰਨ ਲਿਆ ਸੀ। ਲੇਕਿਨ ਜਿਨ੍ਹਾਂ ਦੇ ਮਨ ਵਿੱਚ ਇਹ ਸੋਚਿਆ ਨਹੀਂ ਸੀ ਸਾਡੇ ਨਾਲ ਐਸਾ ਵਿਵਹਾਰ ਵੀ ਉੱਥੇ ਹੋ ਸਕਦਾ, ਕਿ ਉਹਨਾਂ ਨੂੰ ਸਮਝੇ ਹੀ ਨਹੀਂ, ਬਾਣੀ ਕਦੀ ਪੜ੍ਹੀ ਨਹੀਂ, ਇਤਿਹਾਸ ਕਦੀ ਸੁਣਿਆ ਨਹੀਂ, ਤੇ ਉਹ ਲੋਕ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਕਿੱਥੋਂ ਸਮਝ ਸਕਦੇ ਸੀ ਵੀ ਕੀ ਕੁਛ ਹੋ ਗਿਆ, ਕੀ ਭਾਣਾ ਵਾਪਰ ਗਿਆ। ਲੇਕਿਨ ਸੰਗਤ ਸਮਝ ਰਹੀ ਸੀ, ਸੰਗਤ ਮਾਫ ਕਰਨ ਵਾਲੇ ਪਾਸੇ ਤੁਰ ਪਈ ਸੀ ਮਨਾਂ ਦੇ ਵਿੱਚ, ਲੇਕਿਨ ਉਹ ਮੌਕਾ ਆਇਆ ਹੋਇਆ ਗਵਾਤਾ। ਤੇ ਹੁਣ ਲੋੜ ਹੈ ਤੁਹਾਡੀ ਸਾਰੀ ਸੰਗਤ ਦੀ ਪਰਖ ਦੀ ਵੀ, ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਰਸਤਾ ਦਿਖਾਇਆ ਹੋਇਆ ਹੈ ਵੀ ਸਿੱਖ ਦੀ ਵਫਾਦਾਰੀ ਕਿਹਦੇ ਨਾਲ ਹੋਏਗੀ, ਦੁਨੀਆ ਵਾਲੇ ਤਖਤ ਨਾਲ ਜਾਂ ਅਕਾਲ ਦੇ ਤਖਤ ਨਾਲ। ਇੱਕ ਵਾਰ ਨਹੀਂ ਆਈ, ਬਹੁਤ ਵਾਰ ਸਾਡੀ ਪਰਖ ਹੋਈ ਆ। ਉਦੋਂ ਜਿਹੜਾ ਸਿੱਖ ਆਪਣੇ ਗੁਰੂ ਨਾਲ ਖੜਦਾ, ਗੁਰੂ ਦੇ ਤਖਤ ਨਾਲ ਖੜਦਾ, ਜਾਨ ਜਾਂਦੀ ਤਾਂ ਜਾਵੇ। ਨੌਵੇਂ ਪਾਤਸ਼ਾਹ ਦੀ ਗੱਲ ਚੱਲ ਰਹੀ ਸੀ, ਨਾਲ ਗਏ ਦਿੱਲੀ ਸ਼ਹੀਦ ਹੋਏ ਨੇ ਨਾ, ਕੋਈ ਛੱਡ ਕੇ ਭੱਜਿਆ? ਕੋਈ ਨਹੀਂ ਭੱਜਿਆ ਜਿਹੜਾ ਹੈ, ਕਿਉਂਕਿ ਜਿਹਨਾਂ ਨੂੰ ਪਤਾ, ਜਿਹੜੇ ਸਮਰਪਿਤ ਨੇ, ਉਹ ਗੁਰੂ ਨਾਨਕ ਸਾਹਿਬ ਨੇ ਸਾਡੇ ਸਾਹਮਣੇ ਪ੍ਰਤੱਖ ਕਰਕੇ ਰੱਖਤਾ ਸੀ ਵੀ ਦੋ ਰਸਤੇ ਨੇ ਜ਼ਿੰਦਗੀ ਦੇ ਵਿੱਚ ਜਿਉਣ ਦੇ, ਪਰਵਿਰਤ ਨਿਰਵਿਰਤ ਹਾਠਾ ਦੋਵੇਂ ਵਿੱਚ ਧਰਮ ਫਿਰੇ ਰਹਿ ਵਾਰਿਆ। ਧਰਮ ਹੀ ਅਗਵਾਈ ਕਰਦਾ। ਫਿਰ ਮਨਮੁਖ ਬਣਨਾ ਕਿ ਗੁਰਮੁਖ ਬਣਨਾ? ਗੁਰਮੁਖ ਦਾ ਮਾਰਗ ਗੁਰੂ ਦਾ ਮਾਰਗ ਹੈ, ਗੁਰੂ ਨਾਲ ਜੁੜਨ ਦਾ ਰਸਤਾ, ਸਫਲਤਾ ਦਾ ਰਸਤਾ, ਕਾਮਯਾਬੀ ਦਾ ਰਸਤਾ। ਤੇ ਮਨਮੁਖ ਜਿਹੜਾ ਹੈ, ਮਨਮੁਖ ਚੱਲੇ ਜਨਮ ਗਵਾਏ ਜੀ, ਉਹ ਹਾਰ ਕੇ ਜਾਂਦਾ। ਗੁਰੂ ਸਾਹਿਬ ਨੇ ਵਾਰ-ਵਾਰ ਸਮਝਾਇਆ। ਤੇ ਕੋਸ਼ਿਸ਼ ਕਰੀਏ ਵੀ ਜੋ ਫੈਸਲੇ ਹੁਣ ਜਿਹੜੇ ਹੈਗੇ ਆ, ਹੁਣ ਚਰਨਿੰਗ ਹੋ ਰਹੀ ਆ, ਸਾਰੇ ਵਿਚਾਰਾਂ ਚੱਲ ਰਹੀਆਂ ਨੇ, ਮੀਟਿੰਗਾਂ ਹੋ ਰਹੀਆਂ ਨੇ। ਕੱਲ੍ਹ ਇੱਕ ਉੱਥੇ ਹੋ ਚੁੱਕੀ ਆ ਅਨੰਦਪੁਰ ਸਾਹਿਬ ਇਕੱਤਰਤਾ ਜਥੇਬੰਦੀਆਂ ਦੀ, 6 ਮਤੇ ਆ ਗਏ ਨੇ, ਬਹੁਤ ਵਧੀਆ ਨੇ। ਹੁਣ ਖਲਾਰਾ ਪਾਉਣ ਦੀ ਬਜਾਏ ਹੋਰ ਜੇ ਇਹਦੇ ਵਿੱਚ ਕੁਛ ਲੱਗਦਾ ਹੋਇਆ, ਵੈਸੇ ਤਾਂ ਮੇਨ ਮੁੱਦਾ ਆ ਚੁੱਕਾ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਬੇਹੁਰਮਤੀ ਆ ਵਾਰ-ਵਾਰ ਹੋ ਰਹੀ। 1999 ਚ ਕੀ ਆ, ਭਾਈ ਰਣਜੀਤ ਸਿੰਘ ਕਹਿ ਰਿਹਾ ਵੀ ਏਕਤਾ ਬਣਾ ਕੇ ਰੱਖੋ, ਖਾਲਸੇ ਦੀ 300 ਸਾਲਾ ਸਾਜਨਾ ਆ ਰਹੀ ਹੈ। ਹੁਣ ਕੀ ਕਹਿ ਰਹੇ ਨੇ? ਹੁਣ ਦੂਜਾ ਬਹਾਨਾ ਬਣਾ ਲਿਆ, ਉਹੀ ਧਿਰ ਆ ਕਾਬਜ। ਹੁਣ ਦੂਜੇ ਪਾਸੇ ਨੂੰ ਚੱਲ ਰਹੇ, ਇਹ ਅਯੋਗ ਸਿੱਧ ਹੋ ਰਹੇ ਨੇ। ਜੇ ਉਹਨਾਂ ਨੇ ਥੋੜ੍ਹੀ ਜਿਹੀ ਗੱਲ ਕਰਤੀ ਵੀ ਅਕਾਲ ਤਖਤ ਆਪਣੀ ਅਗਵਾਈ ਦੇ ਰਿਹਾ ਸਿੱਖਾਂ ਦੀ ਪਾਰਟੀ ਨੂੰ ਖੜੀ ਕਰਨ ਵਾਸਤੇ, ਉਹ ਸਾਨੂੰ ਪ੍ਰਵਾਨ ਨਹੀਂ। ਇੱਕ ਪਰਿਵਾਰ, ਇੱਕ ਵਿਅਕਤੀ ਸਿੱਖ ਧਰਮ ਵਿੱਚ ਕਦੀ ਵੀ ਜਿਹੜਾ ਹੈ ਮਹੱਤਵਪੂਰਨ ਨਹੀਂ ਰਿਹਾ। ਨਾ ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ, ਉਹਨਾਂ ਨੇ ਸਾਨੂੰ ਸਿਧਾਂਤਾਂ ਨਾਲ ਜੋੜਿਆ। ਸਿੱਖਾਂ ਨੇ ਗੁਰੂ ਸਾਹਿਬ ਨੂੰ ਵੀ ਸਵਾਲ ਕੀਤੇ, ਸਿੱਖਾਂ ਨੇ, ਪੰਜਾਂ ਸਿੱਖਾਂ ਨੇ ਗੁਰੂ ਸਾਹਿਬ ਨੂੰ ਹੁਕਮ ਵੀ ਕੀਤੇ, ਗੁਰੂ ਨੇ ਸਾਡੇ ਵਾਸਤੇ ਪੂਰਨੇ ਪਾਏ ਨੇ। ਤੇ ਅੱਜ ਲੋੜ ਜਿਹੜੀ ਹੈ ਸਾਡੀ, ਹੁਣ ਆਪਾਂ ਉਹਨਾਂ ਮਤਿਆਂ ਰਾਹੀਂ ਜਿਹੜੇ ਸੇਧ ਸਾਨੂੰ ਦੇ ਰਹੇ ਨੇ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਕੀ ਕੁਝ ਕਰਨਾ, ਯਤਨ ਕਰੀਏ ਵੱਧ ਤੋਂ ਵੱਧ ਆਪਣੇ ਪਿੰਡਾਂ ਵਿੱਚ ਆਪਣੇ ਸਾਥੀਆਂ ਨੂੰ। ਇੱਕ ਪ੍ਰੋਫੈਸਰ ਸਾਹਿਬ ਨੇ ਸ਼ੁਰੂਆਤ ਕਰਨ ਵੇਲੇ ਇੱਕ ਵੱਡਾ ਸਾੜ ਖਿੱਚਿਆ ਸੀ, ਲੀਹ ਪਾਈ ਸੀ ਵੀ ਇਹਨੂੰ ਹਿੰਸਕ ਨਹੀਂ ਹੋਣ ਦੇਣਾ ਚਾਹੀਦਾ, ਨਾ ਨਰਾਦਰੀ ਹੋਵੇ ਕਿਸੇ ਦੀ, ਨਾ ਕੋਈ ਬੁਰਾ ਬੋਲ ਬੋਲਿਆ ਜਾਵੇ। ਬਾਣੀ ਦਾ ਜਾਪ, ਕੀਰਤਨ, ਇਹ ਸਾਡੇ ਕੋਲ ਸਭ ਤੋਂ ਵੱਡੇ ਹਥਿਆਰ ਨੇ ਜਿਹੜੇ ਆ ਸਾਨੂੰ ਗੁਰੂ ਸਾਹਿਬ ਨੇ ਦਿਖਾਏ ਹੋਏ, ਤੇ ਇਹਨੂੰ ਅਪਣਾਈਏ ਤੇ ਮਜਬੂਰ ਕਰ ਦਈਏ ਕਿ ਖਾਲਸਾ ਪੰਥ ਦੀ ਤਾਕਤ ਕੀ ਹੁੰਦੀ ਆ, ਸੰਗਤ ਦੀ ਸ਼ਕਤੀ ਕੀ ਹੁੰਦੀ ਆ। ਤੇ ਇਹ ਹੁਣ ਤੁਹਾਡੇ ਕੋਲੇ ਗੱਲ ਪਹੁੰਚ ਗਈ ਤੇ ਆਪਾਂ ਸੰਸਥਾਵਾਂ ਦੀ ਰਾਖੀ ਕਰਨ ਵਾਸਤੇ ਜੋ ਵੀ ਆਉਣ ਵਾਲੇ ਦਿਨਾਂ ਵਿੱਚ ਕੋਈ ਪ੍ਰੋਗਰਾਮ ਲਿਖੇ ਜਾਂਦੇ ਨੇ, ਸਾਰਿਆਂ ਨੇ ਰਲ ਮਿਲ ਕੇ ਜਿਹੜਾ ਸਹਿਯੋਗ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।